ਚਲੋ ਭਾਜੀ ਵਰਗੀ ਅਸੀਂ ਖੁਰਾਕ ਅਸੀਂ ਵੀ ਖਾਣ ਦੀ ਕੋਸ਼ਿਸ਼ ਕਰਾਂਗੇ, ਅਸੀਂ ਕਿਹੜੀ ਖਾਂਦੇ ਨੇ।
ਹਾਂ ਹਾਂ,
ਬਾਕੀ ਜਾਂਦੇ ਤੇ ਫਿਰ ਦੱਸ ਦਿਓ ਕਿਹੜੀ ਕ- ਭਸਮਾ ਕਿਹੜੀ ਹੈ।
ਬਸ ਚਿਕਨ ਚਿਕਨ ਤੇ ਅੰਡੇ
ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਪਹਿਲਾਂ ਸਵੇਰੇ ਪੰਜ ਸੌ ਡੰਡ ਲਾਉਣਾ, ਦੋ ਸੌ ਪੌੜੀ ਚੜ੍ਹਨੀ ਹੈ, ਬਹੁਤ ਤੋਂ ਬਾਅਦ ਆਪੇ ਜਾਨ ਆ ਜਾਣੀ।
ਤੇ ਚਾਰ ਪੰਜ ਬੜਕਾਂ ਵੀ।
ਇੱਕ ਮੁੜ ਕੇ ਮਾਰ ਦੀ ਫਿਰ।
ਨਹੀਂ ਵੀਰ, ਉਹ ਦੇ ਉਹ ਦੇ ਕਮਰਾ ਬੰਦ
ਨਹੀਂ, ਫਿਰ ਉਹ ਕਮਰਾ ਬੰਦ ਕਰਕੇ।
ਛੋਟੀ ਮਾਰ ਦੀ, ਛੋਟੀ।
ਕਰ।
ਨਹੀਂ ਨਹੀਂ ਨਹੀਂ, ਏਦਾਂ ਨਹੀਂ। ਤੁਸੀਂ ਇਹ ਵੀ ਬੜਾ ਪਿਆਰਾ ਮੁੰਡਾ ਸਾਡਾ, ਇਹ ਵੀ ਬਹੁਤ ਪਿਆਰਾ, ਇਹਨੇ ਵੀ ਬਹੁਤ ਪਿਆਰਾ।
ਹਾਂ,
ਇਹ ਸਾਡੇ ਸਾਰੇ ਪਾਤਰ ਹੈ। ਇਹ ਦੇਖੋ, ਆਪਣੀ ਚੀਜ਼ ਦੀ ਤਾਰੀਫ ਕਰਨਾ ਆਮ ਗੱਲ ਹੈ, ਕਰਨੀ ਵੀ ਪੈਂਦੀ ਹੈ ਕਿਉਂਕਿ ਸਮਾਜ ਇਦਾਂ ਦਾ ਹੋ ਗਿਆ। ਪਰ ਤੁਸੀਂ ਇਹ ਮੰਨ ਕੇ ਚੱਲੋ ਕਿ ਇਹਦੀ ਤਾਰੀਫ ਤੁਸੀਂ ਕਰ ਰਹੇ ਹੋ, ਕਿਸੇ ਵੀ ਬੰਦੇ ਨੇ ਇਹਨੂੰ ਨਿੰਦਿਆ ਨਹੀਂ।
ਨਾਲੇ ਨਾ ਜਿਹੜੇ ਅਹ, ਆਪਦੀ ਬੋਡੀ ਤੋਂ ਹਟ ਕੇ ਸੀਨ ਕਰਨਾ ਬਹੁਤ ਔਖਾ ਹੁੰਦਾ, ਜੋ ਇਹਨਾਂ ਨੇ ਕੀਤਾ ਸਾਨੂੰ।
Beautiful, he is good actor, very good actor.
ਇਹ ਜੇ ਬੰਦੇ ਤਿੰਨ ਚਾਰ ਹੁੰਦੇ ਨੇ ਵੈਸੇ, ਉਹ ਤਾਂ ਸਹੀ ਹੋਏ।
ਨਹੀਂ, he is very good actor. ਇਹਨਾਂ ਇਹਨਾਂ ਨੇ ਇਹਨਾਂ
ਕਹਿੰਦੇ ਭਾਜੀ ਤੁਸੀਂ ਆਏ ਸਾਰਿਆਂ ਦੇ ਸਾਹਮਣੇ ਦੇਖੋ, ਆ ਨਾਰਾਜ਼ ਨਾ ਹੋ ਜਾਣ ਕੋਈ ਕਹਿੰਦੇ।
ਨਹੀਂ, ਇਹਨਾਂ ਨੂੰ ਬੁਲਾਉਣਾ ਮੈਂ ਯਾਰ। ਆ ਚੱਲ ਮੂਹਰੇ ਆ,
ਯਾ
ਮੈਂ ਚਾਹੁੰਦਾ ਇਹ ਬੜਕਾ ਮਾਰਨ ਯਾਰ।
ਯਾਰ ਨਹੀਂ ਨਹੀਂ, ਸਾਰਿਆਂ ਦੀ ਫਿਲਮ ਹੈ ਯਾਰ।
ਮੈਂ ਬੜਕਾਂ ਮਾਰ
ਬੋਲੋ ਬੋਲੋ।
ਬਾਬੂ ਜੀ, ਮੈਂ ਇਹ ਜਾਣਨਾ ਚਾਹੁੰਦਾ, ਜਦੋਂ ਹਨਾ ਲੜਾਈ ਦਾ ਸੀਨ ਸੀਗਾ ਹਨਾ, ਮੈਨੂੰ ਐਦਾਂ ਲੱਗਦਾ ਕਿ ਬਾਈ ਉਹਨਾਂ ਨੇ ਉਹ ਸੀਨ ਤੇ ਦੌਰਾਨ ਪਤਾ ਨਹੀਂ ਕਿੰਨੇ ਕੁ ਵਾਰੀ ਤੁਹਾਨੂੰ ਜੱਫੀ ਪਾਈ ਹੋਣੀ ਹੈ।
ਬਹੁਤ ਵਾਰੀ। ਨਹੀਂ, ਇਮੋਸ਼ਨਲ ਜਿਹੜਾ ਜਿੱਥੇ ਉਹ ਛਡਾਉਂਦੇ ਨਹੀਂ ਆ, ਉੱਥੇ ਵਾਕਈ ਅਸੀਂ ਇਮੋਸ਼ਨਲ ਹੋਏ ਸੀ।
ਵਾਕਈ ਏਦਾਂ ਹੁੰਦਾ ਸੀਗਾ?
ਮੈਨੂੰ ਯਾਦ ਆ ਹਜੇ ਵੀ, ਜਦੋਂ ਲਾਸਟ ਵਾਲੀ ਫਾਈਟ, ਜਦੋਂ ਮਹਾਂਵੀਰ ਕੋਲ ਸਾਹ ਚੜ ਜਾਂਦਾ ਵਾ ਨਾ, ਉੱਥੇ ਅਸੀਂ ਹੋਏ ਸੀ। ਉਹ ਵਾਕਈ ਅਸੀਂ ਥੱਕੇ ਸੀ। ਉਹ ਸਾਡੀ ਐ ਨਹੀਂ ਕਿ ਅਸੀਂ ਉਦੋਂ ਹੀ ਟੇਕ ਲੰਬੇ ਲੰਬੇ ਟੇਕ ਗਏ ਆ, ਜਿੱਥੇ ਅਸੀਂ ਵਾਕਈ ਥੱਕ ਜਾਂਦੇ ਹੁੰਦੇ ਸੀ ਤੇ ਗਲਾ ਫੜ ਕੇ ਅਸੀਂ ਬਸ ਇੱਕ ਵਾਕਈ ਅਸੀਂ ਉਸ ਮੌਕੇ ਤੇ ਚੱਲ ਜਾਂਦੇ ਹੁੰਦੇ ਸੀ ਤੇ ਇਮੋਸ਼ਨਲ ਵੀ ਹੋ ਜਾਂਦੇ ਹੁੰਦੇ ਸੀ ਤੇ ਜੱਫੀਆਂ ਤੇ ਮਤਲਬ ਪਾਈਆਂ ਹੀ ਆ ਉਹਦੇ ਫਿਰ ਸਾਰੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਾਈਆਂ ਨੇ।
ਜੱਫੀ ਤਾਂ ਇਹਨਾਂ ਨੇ ਸਾਰੇ ਪੰਜਾਬ ਨੂੰ ਪਾ ਰੱਖੀ ਆ।
ਯਾ।
ਬਿਲਕੁਲ ਵੀਰੇ,
ਦੇਖੋ ਕੀ ਹੁੰਦਾ ਨਾ, ਜਦੋਂ ਕੰਮ ਜਦੋਂ ਆਪਾਂ ਕਰਦੇ ਆਂ ਬੜੀ ਸ਼ਿੱਦਤ ਨਾਲ ਕਰਦੇ ਆਂ, ਜਦੋਂ ਕੰਮ ਡਿਲੇ ਹੋ ਜਾਂਦਾ ਉਹਦੇ ਨਾਲ ਦੋ ਨੁਕਸਾਨ ਹੁੰਦੇ ਆ। ਕੰਮ ਦਾ ਤਾਂ ਨੁਕਸਾਨ ਹੁੰਦਾ, ਪਰ ਚਾਹੁਣ ਵਾਲਿਆਂ ਦਾ ਵੀ ਹੁੰਦਾ। ਜਦੋਂ ਅਸੀਂ ਕਿਸੇ ਪੇਸ਼ੇ 'ਚ ਆ ਜਾਂਦੇ ਹਾਂ ਸਾਰੇ, ਉਦੋਂ ਸਾਡਾ ਆਪਣਾ ਆਪ ਆਪ ਮੈਂ ਨਹੀਂ ਰਹਿੰਦੀ ਤੇ ਦੁਨੀਆ ਦੀ ਉਹ ਹੁੰਦੀ ਹੈ। ਜੇ ਅਸੀਂ ਕੋਈ ਚੰਗਾ ਕੰਮ ਕਰਕੇ ਤੁਹਾਨੂੰ ਨਹੀਂ ਮਨੋਰੰਜਨ ਕਰ ਰਹੇ ਤਾਂ ਸਮਝ ਲਓ ਅਸੀਂ ਆਪਣੀ ਡਿਊਟੀ 'ਚ ਫੇਲ ਹੈ। ਤੇ ਸਾਨੂੰ ਇਹੀ ਖਦਸ਼ਾ ਸੀ ਕਿ ਅਸੀਂ ਕਿਉਂ ਲੇਟ ਹੈ। ਇਸ ਕਰਕੇ ਮੇਰੀ ਅੱਖਾਂ 'ਚੋਂ ਪਾਣੀ ਸੀ ਕਿ ਕਈ ਸਾਲ ਬਾਅਦ ਦੇਰ ਆਏ ਦਰੁਸਤ ਆਏ। ਔਰ ਪਤਾ ਨਹੀਂ ਬਾਬੇ ਦੀ ਕਿਰਪਾ ਹੈ, ਪਤਾ ਨਹੀਂ ਪੰਜਾਬੀਆਂ ਦਾ ਕਰਮ ਹੈ, ਕਿਸੇ ਇੱਕ ਵੀ ਪ੍ਰੈਸ ਵਾਲੇ ਨੌਜਵਾਨ, ਜਿੱਦਾਂ ਕ੍ਰਿਟਿਕਸ ਵੀ ਹੁੰਦੇ ਆ, ਸਮੀਖਿਆ ਵੀ ਕਰਦੇ ਆ, ਕਿਸੇ ਇੱਕ ਬੰਦੇ ਨੇ ਵੀ ਨਹੀਂ ਨਿੰਦਿਆ।
ਬਿਲਕੁਲ।
ਹੂੰ ਬਸ,
ਇਹ ਸਾਡੀ ਪ੍ਰਾਪਤੀ ਇਹੀ ਹੈ। ਸਾਰੀ ਦੁਨੀਆ ਨੂੰ ਖੁਸ਼ ਕਰਨਾ ਇੱਕ ਪਾਸੇ ਤੇ ਪੰਜਾਬੀਆਂ ਨੂੰ ਖੁਸ਼ ਕਰਨਾ ਇੱਕ ਪਾਸੇ।
ਵਾਹ ਕੀ ਬਾਤ।
ਪਰ ਪੰਜਾਬੀਆਂ ਦਾ ਦਿਲ ਜਿੱਤ ਲਿਆ ਮਾਨ ਸਾਹਿਬ।
ਅਸੀਂ ਤੁਹਾਨੂੰ ਅਸੀਂ ਤੁਹਾਨੂੰ ਖੁਸ਼ ਕਰਤਾ।
ਨਹੀਂ, ਅਸੀਂ ਹਾਰੇ ਚੰਗੇ ਹਾਂ, ਬਸ ਅਸੀਂ ਤੁਹਾਡੀ ਜਿੱਤ ਚਾਹੁੰਦੇ ਹਾਂ। ਵਾਹ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਿਨੇਮਾ ਜਿਹੜਾ ਅਸੀਂ ਕਈ ਸਾਲ ਤੋਂ ਜਦੋਜਹਿਦ ਕਰਦੇ ਸੀ, ਤੁਹਾਨੂੰ ਪਸੰਦ ਆ ਗਿਆ, ਹੁਣ ਇਹ ਤੁਹਾਡਾ ਸਿਨੇਮਾ ਹੈ। ਔਰ ਮੈਂ ਉਮੀਦ ਕਰਦਾ ਕਿ ਭਵਿੱਖ 'ਚ ਕੋਸ਼ਿਸ਼ ਸਾਡੀ ਤਾਂ ਰਹੂਗੀ, ਸਾਰੇ ਕੋਸ਼ਿਸ਼ ਕਰਨਗੇ। ਬਹੁਤ ਅੱਛੇ ਲੇਖਕ ਹੈ, ਬਹੁਤ ਅੱਛੇ ਡਾਇਰੈਕਟਰ ਹੈ, ਸਭ ਆਪਣਾ ਆਪਣਾ ਕਰਮ ਕਰਨਗੇ। ਔਰ ਇੰਡਸਟਰੀ ਕਿਸੇ ਇੱਕ ਫਿਲਮ ਨਾਲ ਨਹੀਂ ਬਣਦੀ, ਬਹੁਤ ਫਿਲਮਾਂ ਬਣਾਉਣੀਆਂ ਪੈਣਗੀਆਂ। ਸਾਨੂੰ ਇਹ ਤਹੱਈਆ ਕਰਨਾ ਪਊਗਾ, ਜੇ ਸਿਨੇਮੇ 'ਚ ਦਸ ਫਿਲਮਾਂ ਲੱਗੀਆਂ ਤਾਂ ਸਾਨੂੰ ਪਹਿਲ ਆਪਣੀ ਪੰਜਾਬੀ ਫਿਲਮ ਨੂੰ ਦੇਣੀ ਪਊ।
ਬਿਲਕੁਲ, ਬਹੁਤ ਸਾਰੇ ਲੋਕਾਂ ਦੇ ਕਮੈਂਟ ਆ ਰਿਹਾ, ਕਹਿੰਦੇ ਅਸੀਂ ਕਿੰਨੇ ਸਾਲਾਂ ਬਾਅਦ ਇੱਕ ਕਿਰਦਾਰਾਂ ਦੀ ਫਿਲਮ ਵੇਖੀ। ਬਹੁਤ ਸਾਲ ਪਹਿਲਾਂ ਫਿਲਮ ਰਿਲੀਜ਼ ਹੁੰਦੀ ਹੈ ਜਿਉਣਾ ਮੋੜ, ਸ਼ਾਇਦ ਉਸ ਤੋਂ ਉਸ ਤੋਂ ਬਾਅਦ ਫਿਲਮ ਰਿਲੀਜ਼।
ਦੇਖ ਨਾ, ਐ ਨਾ ਕਰ ਆ ਮੇਰੀ ਜਾਨ, ਦੇਖ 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 ਦੇਖ। ਫਿਰ ਤੂੰ ਪੰਜਾਬੀ ਵਾਲੀ ਗੱਲ ਕਰ ਨਹੀਂ ਰਿਹਾ, ਫਿਰ ਫਿਰ ਤੂੰ ਭਾਗ ਵਾਲੀ ਗੱਲ ਕਰ ਰਿਹਾ।
ਨਹੀਂ, ਮਤਲਬ ਜੇ ਜਿਉਣਾ ਮੋੜ ਰਿਲੀਜ਼ ਹੁੰਦੀ।
ਭਾਗ ਬਣਨੇ ਨਹੀਂ ਅਸੀਂ ਯਾਰ। ਨਹੀਂ ਮੇਰੀ ਤੈਨੂੰ ਫਿਲਮ ਚੰਗੀ ਲੱਗੀ, ਬਸ ਆਹੀ ਖੁਸ਼ੀ ਹੈ।
ਬਿਲਕੁਲ ਜੀ।
ਤੂੰ ਮੈਨੂੰ ਲੱਗਦਾ ਇਹ ਇਹ ਆਪਣੇ ਲਈ ਬਹੁਤ ਵਧੀਆ ਗੱਲ ਹੈ ਕਿ ਤੁਸੀਂ ਸਾਰੇ ਖੁਸ਼ ਹੋ, ਅਸੀਂ ਖੁਸ਼ ਹਾਂ ਤੇ ਚਾਹਣ ਵਾਲੇ ਖੁਸ਼ ਹੈ। ਹੋਰ ਗੱਲ ਨਾ ਕਰਿਆ ਕਰੋ ਵੀਰ ਬਣ ਕੇ, ਮੇਰੀ ਬੇਨਤੀ ਹੈ, ਜੋ ਸਾਡੇ ਨਾਲ ਗੱਲ ਕਰਨੀ ਨਾ, ਕੰਮ ਦੀ ਉਹ ਗੱਲ ਕਰਨੀ ਆਪਾਂ। ਕੋਈ ਕੀ ਕਰਦਾ, ਤੁਸੀਂ ਦੇਖੋ ਦੁਨੀਆ ਹੈ, ਇਹ ਬਹੁਤ ਵੱਡਾ ਇੱਕ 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 ਸਟੇਜ ਹੈ ਦੁਨੀਆ, ਹਰ ਬੰਦਾ ਆਪਣਾ ਪਲੇ ਕਰਦਾ। ਤੁਸੀਂ ਆਪਣੀ ਜ਼ਿੰਮੇਵਾਰੀ ਚੱਕ ਲਓ, ਬਹੁਤ ਹੈ।
ਸਰ, ਤੁਹਾਡਾ ਕਿਰਦਾਰ ਵੀ ਬਹੁਤ ਪਸੰਦ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ? ਅੱਜ ਵੀ ਬਹੁਤ
ਇਹ ਇਹ ਗੱਭਰੂ,
ਮੈਂ ਸਾਰਾ ਜਵਾਬ ਤੇ ਦੇਤਾ ਵੱਡੇ ਵੀਰ ਨੇ, ਹੁਣ ਮਤਲਬ ਸਾਰਾ ਕੁਝ ਲਪੇਟਿਆ ਗਿਆ ਉਹਦੇ ਵਿੱਚ।
ਨਹੀਂ, ਉਹ ਕੁਝ ਹੋਰ ਕਹਿਣਾ ਚਾਹੂੰਗੀ।
ਇਹ ਬੀਬੀ ਇੰਨੀ ਤਿੱਖੀ ਹੈ, ਇਹ ਸੱਤ ਅੱਠ ਦਿਨ ਦੀ ਲੁਧਿਆਣੇ ਵੀ, ਮੋਗੇ ਵੀ, ਬਠਿੰਡੇ ਵੀ,
ਤੇ ਬਹੁਤ ਮੈਨੂੰ ਮੈਨੂੰ ਹੋਰ ਦੱਸੋ। ਅੱਛਾ ਬੱਲੇ, ਅੱਛਾ ਮਤਲਬ
ਇਹਦੇ ਸਭ ਤੋਂ ਵੱਧ ਸਵਾਲ ਹੈ, ਬਟ she is intelligent.
ਨਾ, she is she is very ਹਾਂਜੀ,
ਤੁਹਾਡੇ ਕਿਰਦਾਰ ਨੂੰ ਵੀ ਕਾਫੀ ਪਸੰਦ ਕੀਤਾ ਜਾ ਰਿਹਾ ਹੈ, ਕਿਵੇਂ ਦੇ
ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ ਪੰਜਾਬੀਆਂ ਨੂੰ?
ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦਾ ਜੋ ਹੁਣੇ ਵੀਰ ਜੀ ਕਹਿ ਕੇ ਹਟੇ ਆ, ਸੇਮ ਸੇਮ।
ਮੈਂ ਕਹਿੰਦਾ ਭਾਜੀ, ਮੇਰੀ ਗੱਲ ਸੁਣੋ, ਭਸਮਾ ਭੁਸਮਾ ਕਿਹੜੀਆਂ ਖਾਂਦੇ ਤੁਸੀਂ ਤਾਂ ਐ ਹਰਲ ਹਰਲ ਕਰਦੇ ਫਿਰਦੇ ਵੇਲੇ
ਨਹੀਂ।
ਕੀ ਹੋ ਗਿਆ?
ਭਸਮਾ ਕਿਹੜੀਆਂ ਖਾਂਦੇ ਜੇ?
ਭਸਮਾਂ ਕਿਹੜੀਆਂ ਖਾਂਦੇ ਜੇ ਇਹ ਵੀਰ? ਇਹ ਮੈਂ ਤਾਂ ਬੱਕਰਾ, ਕੈਲਸਥੈਟਿਕ ਐਕਸਰਸਾਈਜ਼, ਮਤਲਬ ਪ੍ਰੋਟੀਨ ਰੱਜ ਕੇ। ਪਤਾ ਹੀ ਅਸੀਂ ਇਕੱਠੇ ਵਰਕਆਊਟ ਲਾਉਂਦੇ,
ਦੇਖੋ ਕੀ ਹੁੰਦਾ,
ਸਾਡੇ ਇੱਧਰ ਕਹਿੰਦੇ ਸੋਨਾ ਭਸਮ ਹੈ, ਪੁਰਾਣੀ ਭਸਮ ਹੈ।
ਇਕੱਠੇ ਵਰਕਆਊਟ ਲਾਉਂਦੇ ਹੁੰਦੇ ਸੀ ਅਸੀਂ।
ਦੇਖੋ ਜਦੋਂ ਨਾ ਫਿਲਮ ਦਾ ਜਿਹੜਾ ਜਿਹੜਾ ਡਾਇਰੈਕਸ਼ਨ ਡਿਪਾਰਟਮੈਂਟ ਆ ਉਹ ਕਮਾਂਡ ਕਰਦਾ, ਜਦੋਂ ਉਹ ਸਵੇਰੇ ਉੱਠ ਕੇ ਨਰੇਟ ਕਰਦਾ ਨਾ ਆਪਣੇ ਸਾਰੇ ਦਿਨ ਦੇ ਸੀਨ, ਉਸ ਹਿਸਾਬ ਨਾਲ ਸਭ ਨੂੰ ਉਦਾਂ ਹੀ ਐਕਟਿਵ ਹੋਣਾ ਪੈਂਦਾ। ਜਦੋਂ ਅਸੀਂ ਇਕੱਠੇ ਹੀ ਬੈਠਦੇ ਸੀ ਸਾਰੇ, ਇਹ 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 ਮੇਰੇ ਤੋਂ ਛੋਟੇ ਆ, ਮੈਂ ਇਹਨਾਂ ਨੂੰ ਆਪਣੇ ਨਾਲ ਹੀ ਰੱਖਿਆ, ਜਿੰਨੇ ਵੀ ਆਰਟਿਸਟ ਛੋਟੇ ਸੀ ਮੇਰੇ ਤੋਂ ਜੂਨੀਅਰ ਆ, ਮਤਲਬ ਛੋਟੇ ਭਰਾਵਾਂ ਵਾਂਗੂ। ਤੋ ਰੋਟੀ ਅਸੀਂ ਇਕੱਠੇ ਖਾਂਦੇ ਸੀ, ਪਰ ਉਦੋਂ ਬਾਹਰ ਨਿਕਲਦੇ ਹੀ ਫਿਰ ਅਸੀਂ ਆਪਦੇ ਆਪਦੇ ਕਿਰਦਾਰ 'ਚ ਆ ਜਾਂਦੇ ਸੀ। ਔਰ ਤੁਸੀਂ ਕਮਾਲ ਮੰਨਿਓ, ਇਹ ਅਮਿਤੋਜ ਵੀ ਤੁਹਾਨੂੰ ਦੱਸੂਗਾ ਕਿ ਬੇਸ਼ੱਕ ਵਿੱਚ ਨਵੇਂ ਮੁੰਡੇ ਵੀ ਸੀ, ਇਹਨਾਂ ਨੇ ਤਾਂ ਪਹਿਲਾਂ ਕੰਮ ਕੀਤਾ, ਗੁਰਪ੍ਰੀਤ ਨੇ ਵੀ ਕੀਤਾ, ਨਵੇਂ ਵੀ ਬਹੁਤ ਘੱਟ ਰੀਟੇਕ ਹੁੰਦਾ ਸੀ। ਉਹ ਇੰਨਾ ਪ੍ਰਪੇਅਰ, ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਵੀ ਸਾਰਿਆਂ ਨੇ ਭਿੜਨਾ, ਤੋ ਸਾਰੀ ਇੰਨੀ ਤਿਆਰੀ ਕਰਕੇ ਜਾਂਦੇ ਸੀ। ਰੋਟੀ ਖਾਂਦੇ ਜ਼ਰੂਰ ਹੁੰਦੇ ਸੀ, ਧਿਆਨ ਉੱਥੇ ਹੀ ਹੁੰਦਾ ਸੀ।
ਮਾਨ ਸਾਹਿਬ, ਜਿੱਦਾਂ ਨਾ ਅਸੀਂ ਅ, ਅਸੀਂ ਫਿਲਮ ਵੇਖਦੇ ਹਾਂ, ਅਸੀਂ ਫਿਲਮ ਵੇਖ ਕੇ ਇਮੋਸ਼ਨਲ ਹੁਣ ਹੁੰਦੇ ਆ, ਬਿਲਕੁਲ ਹੁੰਦੇ ਆ।
ਹਾਂ, ਹੋ ਜਾਂਦਾ,
ਕਿ ਸੈੱਟ ਤੇ ਵੀ ਇਦਾਂ ਹੁੰਦਾ ਸੀ ਮਾਹੌਲ ਕਦੇ ਵੀ ਸੱਚੀ ਇਮੋਸ਼ਨਲ ਹੋ ਗਏ ਸੈੱਟ ਸੀਨ ਕਰਦੇ?
ਹੋ ਜਾਂਦਾ ਸੀ ਕਦੇ ਕਦੇ ਹੋ ਜਾ ਹੋ ਜਾਂਦਾ ਸੀ। ਇਹ ਜਦੋਂ ਪਹਿਲਾਂ ਅਸੀਂ ਸੀਨ ਫਾਂਸੀ ਵਾਲਾ ਕਰਦੇ ਸੀ, ਉਦੋਂ ਬਾਅਦ ਵੀ ਸਾਰੇ ਸ਼ਾਮ ਨੂੰ ਅਸੀਂ ਸਾਰੇ ਜਦੋਂ ਇਕੱਠੇ ਬੈਠਦੇ ਸੀ, ਹੋ ਜਾਂਦੇ ਸੀ ਕਦੇ ਕਦੇ।
ਰੋਂਦੇ ਸੀ।
ਦੇਖੋ, ਇਹ ਸ਼ਬਦ ਹੀ ਹੈ ਜਿਹੜੇ ਤੁਹਾਨੂੰ ਹਸਾਉਂਦੇ ਆ, ਇਹ ਸ਼ਬਦ ਹੈ ਜਿਹੜੇ ਤੁਹਾਨੂੰ ਰੋਆਉਂਦੇ ਆ, ਇਹਦੇ ਸ਼ਬਦ ਹੀ ਹੈ ਜਿਹੜੇ ਕਿਸੇ ਨਾਲ ਤੁਹਾਡਾ ਪੰਗਾ ਪਵਾ ਦਿੰਦੇ, ਇਹ ਸ਼ਬਦ ਹੈ ਜਿਹੜੇ ਨਿਮਰਤਾ ਨਾਲ ਸਾਰੀ ਦੁਨੀਆ ਜਿੱਤ ਲੈਂਦੇ ਆ। ਤੋ ਅਸੀਂ ਇਹਨਾਂ ਹੀ ਸ਼ਬਦਾਂ ਦੀ ਚੋਣ ਕਰੀ ਹੈ, ਅਸੀਂ ਨਿਮਰ ਹੋ ਕੇ ਇਹ ਤੁਹਾਡੇ ਸਾਹਮਣੇ ਫਿਲਮ ਪੇਸ਼ ਕਰੀ ਹੈ। ਸ਼ਾਇਦ ਇਹ ਸਾਰੀ ਨਿਮਰਤਾ ਹੀ ਤੁਹਾਨੂੰ ਪਸੰਦ ਆ ਗਈ।
ਮਾਨ ਸਾਹਿਬ, ਕਲਾਕਾਰਾਂ ਦੇ ਪ੍ਰਸ਼ੰਸਕ ਹੁੰਦੇ ਆ, ਫੈਨ ਕਹਿੰਦੇ ਆਪਾਂ, ਤੁਹਾਡੇ ਕੱਟੜ ਫੈਨ ਜਾਣੇ ਜਾਂਦੇ ਆ ਕਿ ਕੱਟੜ ਉਹਨਾਂ ਇੰਤਜ਼ਾਰ ਕਰਦੇ ਰਹਿੰਦੇ ਆ ਕਿ ਕਦੋਂ ਮਾਨ ਸਾਹਿਬ ਦੀ ਫਿਲਮ। ਹੁਣ ਬ੍ਰੇਕ ਤੋਂ ਬਾਅਦ
ਨਹੀਂ, ਗਲਤੀਆਂ ਸੀ ਮੇਰੀਆਂ, ਮੈਂ ਮੈਂ ਥੋੜ੍ਹਾ ਜਿਹਾ ਲਾਪਰਵਾਹ ਹੈਗਾ। ਮੈਂ ਜਦੋਂ ਕੰਮ ਕਰ ਲੈਂਦਾ ਫਿਰ ਮੈਨੂੰ ਲੱਗਦਾ ਚਾ ਹੋ ਹੋ ਗਿਆ, ਹੁਣ ਹੁਣ ਮਹੀਨਾ ਦੋ ਮਹੀਨੇ ਬੈਠੀਏ। ਇਹ ਮੇਰੀਆਂ ਕਮੀਆਂ ਸੀ, ਪਰ ਮੈਂ ਹੁਣ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਅੱਠ ਘੰਟੇ ਵਾਲੀ ਨੀਂਦ ਚਾਰ ਕਰਤੀ ਹੁਣ।
ਹੁਣ ਬੈਕ ਟੂ ਬੈਕ ਹੁਣ ਬੈਕ ਟੂ ਬੈਕ।
ਨਹੀਂ ਨਹੀਂ ਹੁਣ ਮੈਂ ਚੰਗਾ ਹੀ ਕਰਾਂਗੇ। ਹੋਪਫੁਲੀ ਤੁਹਾਨੂੰ ਉਹੀ ਸੰਗੀਤ ਮਿਲੂਗਾ ਭਵਿੱਖ 'ਚ ਜਿਹੜਾ, ਦੇਖੋ ਕਲਿੱਕਾਂ ਦੀ ਗਾਰੰਟੀ ਕੋਈ ਨਹੀਂ, ਪਰ ਤੁਹਾਡੀ ਰੂਹ ਨੂੰ ਟੱਚ ਕਰਕੇ ਮੁੜੇ ਇਹਦੀ ਗਾਰੰਟੀ ਹੈ।
ਇਹਦੀ ਗਰੰਟੀ।
ਜੋ ਵੀ ਗਾਣਾ ਆਊਗਾ ਉਹ ਸੱਭਿਅਕ ਹੋਊਗਾ, ਤਹਿਜ਼ੀਬ ਵਾਲਾ ਹੋਊਗਾ। ਔਰ ਸੰਗੀਤ ਦਾ ਮਤਲਬ ਇਹ ਹੈ, ਦੇਖੋ ਸੰਗੀਤ ਦੀਆਂ ਫਰੀਕੁਐਂਸੀਆਂ, ਜੇ ਸਾਇੰਸ ਨਾਲ ਚੱਲਦੇ ਆਪਾਂ ਸਾਰੇ ਪੜ੍ਹੇ ਲਿਖੇ ਹੋ ਤੁਸੀਂ, ਔਰ ਜਾ ਕੇ ਰਿਸਰਚ ਵੀ ਕਰਿਓ। ਜੇ ਅਸੀਂ ਚਾਰ ਸੌ ਤੀਹ ਤੇ ਜਾ ਕੇ ਮਿਊਜ਼ਿਕ ਨੂੰ ਕੰਪੋਜ਼ ਕਰ ਲਈਏ ਨਾ, ਤਾਂ ਉਹ ਮੈਡੀਟੇਸ਼ਨ ਬਣ ਜਾਂਦਾ। ਜੇ ਚਾਰ ਸੌ ਚਾਲੀ ਤੇ ਕਰ ਲਈਏ ਫਿਰ ਉਹ ਖਰੂਦ ਬਣ ਜਾਂਦਾ। ਸੋ ਬਹੁਤ ਸੰਗੀਤ ਕਈ ਵਾਰੀ ਤੁਹਾਨੂੰ ਨਹੀਂ ਪਸੰਦ ਆਉਂਦਾ ਕਿਉਂਕਿ ਉਹ ਚਾਰ ਸੌ ਚਾਲੀ ਤੇ ਜਾ ਖੜਦਾ ਵਾਟ ਤੇ, ਇਸੇ ਕਰਕੇ ਉਹ ਡਿਸਟਰਕਟਿਵ ਹੋ ਜਾਂਦਾ, ਉਹ ਸਾਨੂੰ ਕਈ ਵਾਰੀ ਭੱਜ ਨੱਠ 'ਚ ਪਾਉਂਦਾ। ਸੋ ਕੋਈ ਨਹੀਂ, ਤੁਸੀਂ ਦੁਆ ਕਰੋ ਅਸੀਂ ਕਰਦੇ ਰਹੀਏ ਸਾਰੇ। ਇਹ ਸਾਰੀ ਸਾਡੀ ਟੀਮ ਹੈ ਔਰ ਮੈਂ ਮੇਰੀ ਪੂਰੀ ਫਿਲਮ 'ਚ ਕੋਸ਼ਿਸ਼ ਹੋਈ ਹੈ। ਆ ਮੇਰੇ ਨਾਲ ਗੁਰਪ੍ਰੀਤ ਪਰਸੋਂ ਫੋਨ ਤੇ ਲੜੀ ਜਾਂਦਾ ਸੀ, ਭਾਈ ਜਦੋਂ ਸਾਰੇ ਖੜਦੇ ਆ ਤੁਸੀਂ ਸਾਰਿਆਂ ਦੀ ਤਾਰੀਫ ਕਰਦੇ ਹੋ, ਤੁਸੀਂ ਆਪਣੀ ਗੱਲ ਨਹੀਂ ਕਰਦੇ। ਮੈਂ ਕਿਹਾ ਨਹੀਂ, ਮੈਂ ਨਹੀਂ ਕਰਦਾ, ਮੈਂ ਇਹਨਾਂ ਤੋਂ ਸੀਨੀਅਰ ਹਾਂ ਬੱਚਿਆਂ ਤੋਂ, ਮੇਰੇ ਭਰਾ ਹੈ ਛੋਟੇ, ਔਰ ਜਦੋਂ ਦੁਨੀਆ ਗੱਲ ਕਰੂਗੀ ਮੈਂ ਮੈਂ ਆਪੇ ਉਹਨੂੰ ਸਿਰ ਮੱਥੇ ਲਾ ਲੂੰਗਾ। ਮੇਰਾ ਫਰਜ਼ ਬਣਦਾ ਕਿਉਂਕਿ ਤੁਹਾਡੀ ਉਡਾਨ ਹੈ, ਅਸੀਂ ਤਾਂ ਉੱਡੀ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਨਾਲ ਜਿਨ੍ਹਾਂ ਨੇ ਵੀ ਕੰਮ ਕਰਿਆ ਨਾ, ਇਹ ਬਹੁਤ ਵੱਡੇ ਅਦਾਕਾਰ ਹੋਰ ਨੇ ਬਣ ਭਵਿੱਖ 'ਚ, ਔਰ ਸਦਾ ਹੀ ਦੁਆ ਕਰਾਂਗੇ ਇਹਨਾਂ ਲਈ।
ਆਮੀਨ ਆਮੀਨ। ਚਲੋ, thank you so much ਸਾਰਿਆਂ ਨੂੰ।
ਸੋ ਮੈਂ
ਬੋਲ ਬੀਬੋ ਬੋਲ, ਬਹਾਨੇ ਨਾਲ ਸਿੱਖ ਜਾਏਗੀ।
ਜਿਹੜਾ ਬੰਦਾ ਮਾਨ ਸਾਹਿਬ ਨਾਲ ਕੰਮ ਕਰਦਾ, ਉਹ ਆਪਣੇ ਆਪ ਨੂੰ ਛੋਟਾ ਫੀਲ ਨਹੀਂ ਕਰਦਾ, ਮਤਲਬ ਇਹਨਾਂ ਦਾ ਔਰਾ ਇਦਾਂ ਦਾ ਇਹਨਾਂ ਦਾ।
ਇਹ ਇਹ ਕਹਿੰਦੇ ਪਹਿਲੇ ਦਿਨ, ਕਹਿੰਦੇ ਕਹਿੰਦੇ ਜਦੋਂ ਪਹਿਲੇ ਦਿਨ ਅੱਖਾਂ ਪਾਈਆਂ ਸੀ ਨਾ, ਕਹਿੰਦੇ ਖੜੇ ਹੀ ਨਹੀਂ ਗਿਆ ਸੀ ਮੇਰੇ ਤੋਂ ਤਾਂ।
ਏਦਾਂ ਦਾ
ਨਹੀਂ, ਇਹ ਅਸੀਂ ਪਹਿਲੀ ਵਾਰ, ਇਹ ਮੇਰੇ ਮੇਰੇ ਬੜੇ ਸਰਕਲ ਚੋਂ, ਮਤਲਬ ਬੜੇ ਪਰਿਵਾਰਕ ਮੈਂਬਰਾਂ ਚੋਂ ਹੀ ਹੈ, ਮਿਲਿਆ ਮੈਨੂੰ ਪਹਿਲੀ ਵਾਰ ਸੀ।
ਸੱਚੀ ਗੱਲ ਹੈ ਇਹ ਤਾਂ ਵੈਸੇ।
ਅਰੇ ਮੈਂ ਪਹਿਲੇ ਦਿਨ ਇਹ ਦੋਏ ਗੱਡੀ 'ਚ ਬੁਲਾਏ, ਮੈਂ ਕਿਹਾ ਇਹ ਨਹੀਂ ਸੋਚਣਾ ਵੀ ਮੈਂ ਮਤਲਬ ਗਾਇਕ ਆ ਜਾਂ ਚਲੋ ਮੈਂ ਐਕਟਰ ਤਾਂ ਮੰਨਦਾ ਨਹੀਂ ਆਪਦੇ ਆਪ ਨੂੰ, ਇਹ ਸੋਚਣਾ ਹੀ ਨਹੀਂ। ਤੁਸੀਂ ਮੇਰੇ ਭਰਾ ਹੋ ਛੋਟੇ, ਮੈਂ ਤੁਹਾਡਾ ਵੱਡਾ ਭਰਾ।
ਮੈਂ ਮੇਰੀ ਕੋਸ਼ਿਸ਼ ਹੋਊਗੀ ਕਿ ਮੇਰੀ ਲਾਈਨ ਕੱਟਦੇ। ਗੁਰਪ੍ਰੀਤ ਨੂੰ ਕਿਹਾ, ਇਹਨਾਂ ਦੀ ਨਹੀਂ ਕੱਟਣੀ ਕਿਸੇ ਦੀ ਵੀ, ਇਹਨਾਂ ਦੀ ਵਧਾਉਣੀ ਹੈ।
ਸੱਚ।
ਇਹ ਮੇਰੀ ਕੋਸ਼ਿਸ਼ ਸੀ ਔਰ ਮੈਂ ਸਫਲ ਹੋਇਆ ਇਹਨੂੰ ਇਹਨਾਂ ਨੂੰ ਕਨਵਿੰਸ ਕਰਨ ਚ, ਕਿਉਂਕਿ ਅਮਿਤੋਜ ਨੂੰ ਕਨਵਿੰਸ ਕਰਨਾ ਔਖਾ ਹੈ। ਉਹ ਕਈ ਵਾਰੀ ਲੜ ਪੈਂਦਾ, ਕਿਉਂ ਯਾਰ ਤੈਨੂੰ ਐਡਾ ਡਾਇਲਾਗ ਲਿਖ ਕੇ ਦਿੱਤਾ, ਜਿੱਦਾਂ ਉਹਦੀ ਸ਼ੈਲੀ ਹੈ, ਤੂੰ ਯਾਰ ਕੱਟੀ ਜਾਂਦਾ ਵਿੱਚੋਂ। ਮੈਂ ਕਹਿੰਦਾ ਨਹੀਂ, ਬਾਈ ਬਣ ਕੇ, ਬਾਈ ਬਣ ਕੇ ਇਹ ਚਾਰ ਲਾਈਨਾਂ ਤੋਂ ਬਿਨਾਂ ਜੇ ਸਰਦਾ, ਆਪਾਂ ਇੱਕ ਨਾਲ ਸਾਰ ਲਈਏ।
ਏਦਾਂ ਹੀ ਬੋਲਦੇ।
ਅੱਛਾ ਚਲੋ, ਸਾਡਾ ਇੰਨਾ ਕੁ ਪਿਆਰ ਹੈਗਾ, ਮੇਰੀ ਉਹ ਮੰਨ ਲੈਂਦਾ ਇਸ ਕਰਕੇ।